ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਤਾ ਹੈ ਕਿ ਇਸ ਚੈਨਲ ਤੇ ਸਿੱਖੀ ਦੇ ਰਿਲੇਟਡ ਵੀਡੀਓ ਨੇ, ਧਾਰਮਿਕ ਵੀਡੀਓ ਨੇ। ਹੁਣ ਅਸੀਂ ਕੋਸ਼ਿਸ਼ ਕਰਾਂਗੇ ਕਿ ਆਪਾਂ ਸਾਰੀਆਂ ਸਾਰੀਆਂ ਵੀਡੀਓ ਆਉਣਗੀਆਂ, ਸਾਰੇ ਧਰਮਾਂ ਦੀਆਂ ਵੀਡੀਓ ਆਉਣਗੀਆਂ, ਉਹਨਾਂ ਦੇ ਜੀਵਨ ਦੀ ਵਿਆਖਿਆ ਕਰਾਂਗੇ, ਜੀਵਨ ਬਾਰੇ ਦੱਸਾਂਗੇ, ਉਹਨਾਂ ਦੇ ਲਾਈਫ ਵਿੱਚ ਕੀ ਕੀ ਹੋਇਆ ਸੀਗਾ, ਸਭ ਕੁਝ ਦੱਸਾਂਗੇ। ਤੇ ਅੱਜ ਸਾਡਾ ਸਾਰਿਆਂ ਨੂੰ ਪਤਾ ਹੈ ਕਿ ਜਿੱਦਾਂ ਆਪਾਂ ਕੋਈ ਪੋਸਟ ਕਰਦੇ ਹਾਂ ਤਾਂ ਲੋਕੀ ਕਹਿੰਦੇ ਨੇ, ਕਮੈਂਟ ਕਰਦੇ ਨੇ, ਚੰਗੇ ਮਾੜੇ ਕਰਦੇ ਨੇ। ਤੇ ਇਹਦੇ ਤੇ ਵੀ ਇੱਕ ਕਿਸੇ ਨੇ ਕਮੈਂਟ ਕੀਤਾ ਸੀਗਾ ਕੱਲ੍ਹ, ਇਹਦੇ ਤੇ ਕਮੈਂਟ ਕੀਤਾ ਸੀਗਾ ਕਿ ਜਿਹੜਾ ਵੀ ਇਨਸਾਨ ਕਿਸੇ ਦਾ ਮਾੜਾ ਨਹੀਂ ਕਰਦਾ, ਉਸ ਇਨਸਾਨ ਨਾਲ ਮਾੜਾ ਕਿਉਂ ਹੁੰਦਾ ਹੈ? ਜਿਹੜੇ ਇਨਸਾਨ ਨੇ ਕਦੀ ਕਿਸੇ ਦਾ ਮਾੜਾ ਨਹੀਂ ਸੋਚਿਆ, ਉਹਦਾ ਸਾਥ ਦਿੱਤਾ, ਹਮੇਸ਼ਾ ਉਹਨੂੰ ਕਦੀ ਗਲਤ ਨਹੀਂ ਕਿਹਾ, ਉਸੇ ਇਨਸਾਨ ਨਾਲ ਮਾੜਾ ਕਿਉਂ ਹੁੰਦਾ ਹੈ? ਤੇ ਫਿਰ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਮੈਂ ਕਿਹਾ ਕਿ ਜੋ ਵੀ ਹੁੰਦਾ ਰੱਬ ਦੇ ਹੁਕਮ ਵਿੱਚ ਹੁੰਦਾ ਹੈ, ਤੇ ਜੇ ਤੁਸੀਂ ਕਿਸੇ ਨਾਲ ਮਾੜਾ ਨਹੀਂ ਕਰ ਰਹੇ, ਇਸ ਦਾ ਭਾਵ ਹੈਗਾ ਕਿ ਤੁਸੀਂ ਚੰਗੇ ਇਨਸਾਨ ਹੈਗੇ ਆ। ਤੇ ਜਿਹੜੇ ਇਨਸਾਨ ਨੇ ਤੁਹਾਨੂੰ ਨਹੀਂ ਸਮਝਿਆ, ਉਹ ਇਨਸਾਨ ਚੰਗਾ ਨਹੀਂ ਹੈਗਾ। ਤੇ ਤੁਸੀਂ ਟੈਨਸ਼ਨ ਨਾ ਲਓ, ਥੋੜ੍ਹਾ ਟਾਈਮ ਦੇਵੋ। ਜੋ ਰੱਬ ਹੈ, ਜਿਹਨੇ ਸਾਨੂੰ ਪੈਦਾ ਕੀਤਾ ਹੈ, ਸਾਨੂੰ ਪੈਦਾ ਕੀਤਾ ਉਹ ਤਾਂ ਹੈ ਨਾ ਦੁਨੀਆ 'ਤੇ, ਜਿਹਨੇ ਸ੍ਰਿਸ਼ਟੀ ਬਣਾਈ ਹੈ, ਪੂਰੀ ਓਲ ਦੁਨੀਆ ਬਣਾਈ ਹੈ, ਧਰਤੀ ਬਣਾਈ ਹੈ, ਆਕਾਸ਼ ਬਣਾਇਆ ਹੈ, ਉਹ ਰੱਬ ਬੇਅੰਤ ਹੈ। ਇਸ ਕਰਕੇ ਤੁਸੀਂ ਚੰਗੇ ਕਰਮ ਕਰੋ ਤੇ ਕਿਸੇ ਨਾਲ ਮਾੜਾ ਨਾ ਕਰੋ। ਸਾਨੂੰ ਕੋਈ ਮਾੜਾ ਕਹਿ ਰਿਹਾ, ਮਾੜਾ ਕਰ ਰਿਹਾ, ਉਹ ਤੁਸੀਂ ਭੁੱਲ ਜਾਓ, ਕਿਉਂਕਿ ਜਿਹੜੇ ਇਨਸਾਨ ਨੇ ਮਾੜਾ ਕੀਤਾ ਹੈ, ਇੱਕ ਦਿਨ ਉਹਦੇ ਨਾਲ ਵੀ ਉੱਦਾਂ ਹੋਣਾ ਹੀ ਹੈ। ਤੇ ਇਸ ਕਰਕੇ ਜੋ ਵੀ ਕਰੇਗਾ ਵਾਹਿਗੁਰੂ ਕਰੇਗਾ, ਪਰਮਾਤਮਾ ਕਰੇਗਾ, ਜਿਹਨੂੰ ਅਸੀਂ ਮੰਨਦੇ ਹਾਂ, ਉਹਨਾਂ 'ਤੇ ਤੁਸੀਂ ਭਰੋਸਾ ਰੱਖੋ, ਨਿਸ਼ਚੇ ਰੱਖੋ, ਉਹਨਾਂ ਅੱਗੇ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ। ਜਿਹੜਾ ਵੀ ਸਾਡੇ ਨਾਲ ਮਾੜਾ ਕਰ ਰਿਹਾ, ਉਹਨੂੰ ਆਪ ਵਾਹਿਗੁਰੂ ਦੇਖਣਗੇ, ਠੀਕ ਹੈ। ਤੇ ਇਸ ਕਰਕੇ ਟੈਨਸ਼ਨ ਨਾ ਲਓ, ਵਾਹਿਗੁਰੂ ਦਾ ਨਾਮ ਲਓ, ਭਾਣੇ 'ਚ ਰਹੋ। ਬਸ ਇੰਨਾ ਹੀ ਕਹਿਣਾ ਚਾਹੁੰਦੀ ਹਾਂ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸਣਾ ਜੀ। ਮਿਲਦੇ ਹਾਂ ਅਸੀਂ ਇੱਦਾਂ ਹੀ ਨਿਊ ਨਿਊ ਟੌਪਿਕ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।